ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਗਿਆਰਾਂ ਫੁੱਟੀ ਟਰਾਲੀ ਤੇ ਡਬਲ ਟਾਇਰੀ ਟਰਾਲੀ ਤੇ ਸੋਲਾਂ ਸੱਤ ਦਾ ਟਰਾਲਾ ਤੇ ਇੱਕ ਦੋ ਟਰੈਕਟਰ ਹੈਗੇ ਆ ਜੀ ਆਪਣੇ। ਬਹੁਤ ਵਧੀਆ ਸੰਦ ਆ ਜੀ, ਸਾਰੇ ਸੇਲ ਵਾਸਤੇ ਚੰਗੇ ਸੰਦ ਆ। ਤੇ ਵੀਡੀਓ ਦੇ ਵਿੱਚ ਆਪਣੀ ਵੀਡੀਓ ਸਾਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਮਾਲਕ ਵੀਰਾਂ ਦੇ ਨੰਬਰ ਵੀ ਦਵਾਂਗੇ। ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜਾਏ ਜੀ। ਤੇ ਜੇ ਤੁਸੀਂ ਵੀ ਐਡ ਲਾਉਣੀ ਆਪਣੇ YouTube channel ਤੇ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜਿਆ ਕਰੋ ਜੀ ਤੇ ਰੇਟ ਵਗੈਰਾ ਸਾਰਾ ਕੁਝ ਭੇਜਿਆ ਕਰੋ, ਤਾਂ ਜੋ ਤੁਹਾਡੀ ਐਡ ਲੱਗ ਜੂਗੀ। ਤੇ ਬਾਕੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਜਿਹੜੀ ਤੁਸੀਂ ਟਰਾਲੀ ਦੇਖ ਸਕਦੇ ਹੋ, ਗਿਆਰਾਂ ਸਾਢੇ ਛੇ ਦੀ ਟਰਾਲੀ ਹੈ ਜੀ ਇਹ। ਐਮ ਸੀ ਦੀ ਚਾਸੀ ਲੱਗੀ ਹੋਈ ਆ, ਵਧੀਆ ਬਹੁਤ ਚੰਗੇ ਚੈਨਰ ਲੱਗੇ ਜੀ ਐਮ ਸੀ ਕੰਪਨੀ ਦੇ ਹੈਵੀ। ਤੇ ਟਾਇਰ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਟਾਇਰ ਆ, ਮਿੱਟੀ ਤੇ ਚੱਲਦੇ ਆ। ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਤੇ ਬੇਦਾਗ ਟਾਇਰ ਆ ਜੀ, ਬਿਲਕੁਲ ਬੇਦਾਗ ਟਾਇਰ ਆ। ਐਮ ਸੀ ਦੀ ਚਾਸੀ ਤੁਸੀਂ ਦੇਖ ਸਕਦੇ ਹੋ ਜੀ, ਮੋਹਰਾਂ ਲੱਗੀਆਂ ਹੋਈਆਂ ਬਿਲਕੁਲ। ਤੇ ਪੰਜਾਹ ਪੁਆਇੰਟ ਪੰਜ ਦੀ ਐਂਗਲ ਆਉਂਦੀ ਹੈ ਜਿਹੜੀ ਸਾਈਡ ਤੇ ਲੱਗੀ ਹੋਈ ਹੈ ਜੀ ਚੈਸੀ ਦੇ, ਪੰਜਾਹ ਪੁਆਇੰਟ ਪੰਜ ਦੀ ਐਂਗਲ ਹੈ ਜੀ। ਬਰਨਾਲੇ ਏਰੀਏ ਦੇ ਵਿੱਚ ਇਹ ਖੜੀ ਹੈ ਜੀ ਟਰਾਲੀ। ਬਾਕੀ ਜੈਕ ਵਗੈਰਾ ਬਿਲਕੁਲ ਵੱਡਾ ਜੈਕ ਲੱਗਿਆ, ਚੰਗਾ ਜੈਕ ਹੈ ਜੀ ਤੇ ਬਹੁਤ ਵਧੀਆ ਹਿੱਸਾ ਲੱਗਿਆ ਹੋਇਆ, ਨਵਾਂ ਹਿੱਸਾ ਬਿਲਕੁਲ। ਤੇ ਵਿੱਡ ਤੁਸੀਂ ਦੇਖ ਸਕਦੇ ਹੋ, ਤਿੰਨ ਫੁੱਟ ਦੇ ਕਰੀਬ ਵਿੱਡ ਲੱਗਿਆ ਹੋਇਆ। ਤੇ ਜੇ ਤੁਸੀਂ ਜਾਲੀ ਲਾਉਣਾ ਚਾਹੋ ਤਾਂ ਜਾਲੀ ਵੀ ਲਗਾ ਸਕਦੇ ਹੋ। ਤੇ ਵਿੱਚੋਂ ਦੇਖ ਲਓ ਜੀ, ਫਰਸ਼ ਵਗੈਰਾ ਦੀ ਬਿਲਕੁਲ ਸਾਫ਼ ਟਰਾਲੀ ਹੈ ਜੀ, ਨਵੀਂ ਟਰਾਲੀ ਹੈ, ਹਜੇ ਬਹੁਤ ਘੱਟ ਚੱਲੀ ਹੈ ਜੀ। ਤੇ ਵੀਰਾਂ ਦੇ ਫੋਨ ਆ ਰਹੇ ਸੀ ਇਸ ਟਰਾਲੀ ਵਾਸਤੇ। ਰੇਟ ਹੈਗਾ ਜੀ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ। ਬਾਕੀ ਕੰਟੈਕਟ ਨੰਬਰ ਸਤੱਤਰ ਚਾਰ ਸੌ ਛਿਆਹਠ ਤਿੰਨ ਸੌ ਪੈਂਹਠ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਇਸ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਬਰਨਾਲੇ ਏਰੀਏ ਦੇ ਵਿੱਚ ਖੜੀ ਆ। ਬਾਕੀ ਕੋਈ ਰੇਟ ਇਹ ਫਿਕਸ ਨਹੀਂ ਹੁੰਦਾ ਜੀ, ਮੌਕੇ ਤੇ ਮਾਣ ਤਾਣ ਹੋ ਜੂ ਜਿਹੜਾ ਆਪਣਾ ਵੀਡੀਓ ਵੇਖ ਕੇ ਚੈਨਲ ਸ਼ੇਅਰ ਕਰਕੇ ਤੇ ਸਕਰੀਨਸ਼ਾਟ ਲੈ ਕੇ ਜਾਊਗਾ ਤੇ ਵੀਰ ਤੁਹਾਡਾ ਮਾਣ ਤਾਣ ਕਰ ਦੇਣਗੇ। ਅੱਗੇ ਆ ਗਿਆ ਜੀ ਆਪਣੀ ਸੋਲਾਂ ਫੁੱਟੀ ਟਰਾਲੀ ਹੈ ਜੀ, ਸੋਲਾਂ ਸੱਤ ਦੀ ਟਰਾਲੀ ਹੈ ਜੀ। ਬਾਕੀ ਰੇਲ ਦਾ ਹਿੱਸਾ ਲੱਗਿਆ ਹੋਇਆ, ਦਸ ਨਟੀ ਹੱਬਾਂ ਵਾਲਾ ਜੀ। ਟਾਟਾ ਦੀਆਂ ਹੱਬਾਂ ਬਹੁਤ ਭਾਰੀਆਂ ਹੱਬਾਂ ਹੈਵੀ ਹੈ ਤੇ ਜਾਲੀ ਲੱਗੀ ਹੋਈ ਹੈ ਉੱਤੇ ਵਿੱਡ ਦੇ, ਜਿਸਤੀ ਜਾਲੀ ਹੈ ਜੀ। ਤਿੰਨ ਫੁੱਟ ਦਾ ਵਿੱਡ ਆ, ਪਲਾਜ਼ਮਾ ਕਟਿੰਗ ਵਾਲਾ ਪਾਈਪਾਂ ਵਾਲਾ ਵਿੱਡ ਆ ਤੇ ਮੱਛੀ ਗੱਟ ਆ ਜੀ, ਮੱਛੀ ਹੁੱਕ ਦੇ ਵਿੱਚ ਆ। ਤੇ ਬਾਕੀ ਚਾਸੀ ਦੀ ਗੱਲ ਕਰੀਏ, ਚਾਸੀ ਲੱਗੀ ਹੋਈ ਹੈ ਇਹਦੇ ਦਸ ਦਸ ਇੰਚ ਦੀ ਚਾਸੀ ਹੈ ਜੀ। ਸਾਰੀਆਂ ਲਾਈਟਾਂ ਵਗੈਰਾ ਲੱਗੀਆਂ, ਟਰਾਲਾ ਪੂਰਾ ਸੋਹਣਾ ਜੀ, ਬਹੁਤ ਵਧੀਆ ਰੰਗ ਹੋਇਆ, ਟੂਕੇ ਦਾ ਰੰਗ ਹੋਇਆ ਵਿਆ। ਤੇ ਬਾਕੀ ਇਹ ਖੜੀ ਆ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜੀ ਤੇ ਬਿਆਸ ਰਈਏ ਏਰੀਏ ਦੇ ਵਿੱਚ ਖੜੀ ਆ ਨੀਅਰ। ਤੇ ਰੇਟ ਹੈਗਾ ਜੀ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਬਾਕੀ ਕੋਈ ਫਿਕਸ ਰੇਟ ਨਹੀਂ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਾਸੀ। ਬਾਕੀ ਇਸ ਨੰਬਰ ਤੇ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਰੰਗ ਵਗੈਰਾ ਵੇਖ ਲਓ ਟਰਾਲੇ ਦਾ, ਬਹੁਤ ਚੰਗਾ ਪਿਆ ਜੀ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ। ਅੱਠ ਸੌ ਪਚਵੰਜਾ ਦੀ ਬਹੁਤ ਮਾਰਕੀਟ ਅੱਜ ਕੱਲ੍ਹ ਚੱਲ ਰਹੀ ਆ, ਬਹੁਤ ਵੀਰਾਂ ਦੇ ਫੋਨ ਆਉਂਦੇ ਆ ਜੀ ਅੱਠ ਸੌ ਪਚਵੰਜਾ ਬਾਰੇ, ਇਸ ਕਰਕੇ ਆਪਾਂ ਅੱਠ ਸੌ ਪਚਵੰਜਾ ਵੀ ਲੈ ਕੇ ਆਏ ਜੀ। ਸਾਫ਼ ਸੁਥਰੇ ਟਰੈਕਟਰ ਆਪਾਂ ਚੈਨਲ ਤੇ ਲੈ ਕੇ ਆਉਣੇ ਆ ਜੀ। ਦੇਖ ਸਕਦੇ ਹੋ ਇਹ ਵੀ ਸਾਫ਼ ਸੁਥਰਾ ਟਰੈਕਟਰ ਹੈ ਜੀ ਤੇ ਬ੍ਰੇਕਾਂ ਇਹਦੀਆਂ ਹੈਗੀਆਂ ਤੇਲ ਵਾਲੀਆਂ। ਟਾਇਰ ਇਹਦੇ ਐਮ ਆਰ ਐਫ ਦੇ ਪੱਕੇ ਟਾਇਰ ਆ ਜੀ, ਬਹੁਤ ਚੰਗੇ ਟਾਇਰ ਕੰਡੀਸ਼ਨ ਦੇ ਪਏ ਆ।
ਬਾਕੀ ਵੀਡੀਓ ਦੇ ਵਿੱਚ ਹੋ ਸਕਦਾ ਦੇਖਣ ਨੂੰ ਟਾਇਰ ਘੱਟ ਲੱਗਦੇ ਹੋਣ, ਇਸ ਕਰਕੇ ਤੁਸੀਂ ਜਾ ਕੇ ਆਪਦੀ ਤਸੱਲੀ ਕਰ ਸਕਦੇ ਹੋ ਜੀ। ਇੰਜਨ ਗੇਅਰ ਦਾ ਟਰੈਕਟਰ ਪੂਰਾ ਓਕੇ ਜੀ, ਪੰਜਾਬ ਨੰਬਰ ਆ ਜੀ। ਤੇ ਮਾਡਲ ਦੀ ਗੱਲ ਕਰੀਏ, ਮਾਡਲ ਦੋ ਹਜ਼ਾਰ ਅੱਠ ਆ ਜੀ। ਸ਼ੋ ਵਗੈਰਾ ਦਾ ਰੰਗ ਪੇਂਟ ਦੇਖ ਸਕਦੇ ਹੋ ਜੀ, ਬਹੁਤ ਰੀਜਨਲ ਟਰੈਕਟਰ ਪਿਆ, ਸਾਰਾ ਰੰਗ ਪੇਂਟ ਬਹੁਤ ਵਧੀਆ ਪਿਆ ਜੀ, ਘੱਟ ਵਾਹੀ ਤੇ ਚੱਲਿਆ ਟਰੈਕਟਰ ਆ ਜੀ। ਤੇ ਬਾਕੀ ਪੰਜ ਸੌ ਚਾਲੀ ਪੀਟੀਓ ਵਾਲਾ ਜੀ। ਰੇਟ ਹੈਗਾ ਜੀ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਲਾਸਟ ਰੇਟ ਵੀਰਾਂ ਨੇ ਰੱਖਿਆ ਜੀ। ਤੇ ਬਾਕੀ ਨੰਬਰ ਨੋਟ ਕਰ ਲਓ, ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੌ ਸੋਲਾਂ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਗੇ ਆ ਗਈ ਜੀ ਗਿਆਰਾਂ ਫੁੱਟੀ ਟਰਾਲੀ, ਗਿਆਰਾਂ ਛੇ ਦੀ ਟਰਾਲੀ, ਬਹੁਤ ਘੱਟ ਰੇਟ ਦੀ ਟਰਾਲੀ ਹੈ ਜੀ। ਬਾਕੀ ਟਰਾਲੀ ਪੂਰੀ ਸਾਫ਼ ਪਈ ਹੈ ਜੀ, ਚੈਨਰਾਂ ਦੀ ਅੱਠ ਤਿੰਨ ਦੇ ਚੈਨਰਾਂ ਤੇ ਟਰਾਲੀ ਆ, ਚਾਦਰ ਵਗੈਰਾ ਪੂਰੀ ਸਾਫ਼ ਹੈ, ਕਿਤੇ ਕੋਈ ਦਾਗ ਨਹੀਂ, ਕੋਈ ਜੰਗਾਲ ਨਹੀਂ। ਤੇ ਬਾਕੀ ਰੰਗ ਰੂਪ ਵੇਖ ਸਕਦੇ ਹੋ ਟਰਾਲੀ ਦਾ, ਬਹੁਤ ਨਵਾਂ ਪਿਆ, ਘੱਟ ਚੱਲੀ ਟਰਾਲੀ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਆ, ਹਿੱਸਾ ਵੀ ਚੰਗਾ ਲੱਗਿਆ ਹੋਇਆ। ਰੇਟ ਹੈਗਾ ਜੀ ਸਿਰਫ ਤੇ ਸਿਰਫ ਪਚਾਨਵੇਂ ਹਜ਼ਾਰ ਰੁਪਈਆ। ਬਾਕੀ ਜੈਕ ਵਗੈਰਾ ਪੰਦਰਾਂ ਟਨ ਵਾਲਾ ਲੱਗਿਆ, ਪ੍ਰੋਪਰ ਕੰਮ ਕਰਦਾ ਜੀ, ਹਿੱਸਾ ਵਗੈਰਾ ਪੂਰਾ ਓਕੇ।